ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਵਾਲੀ ਆਪਾਂ ਵੀਡੀਓ ਬਣਾਈ ਹੈ ਸਿੱਖ ਪੰਥ ਦੇ ਸਵਾਲ ਜਵਾਬ, ਵੀ ਸਿੱਖੀ ਬਾਰੇ ਆਪਾਂ ਸਵਾਲ ਜਵਾਬ ਕਰਨੇ ਹੈ। ਬੱਚਿਆਂ ਨੂੰ ਦੱਸਣਾ ਹੈ ਵੀ ਜਿੱਦਾਂ ਮਾਤਾ ਗੁਜਰੀ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਕੀ ਲੱਗਦੇ ਸਨ, ਵੀ ਐਵੇਂ ਆਪਾਂ ਆਪਣੇ ਬੱਚਿਆਂ ਨੂੰ ਛੋਟੇ ਛੋਟੇ ਕੁਐਸਚਨ ਆਨਸਰ ਕਰਵਾਉਣੇ ਨੇ। ਉਹਨਾਂ ਨੂੰ ਅੱਗੇ ਗੁਰੂ ਜੀ ਦੇ ਪਰਿਵਾਰ ਬਾਰੇ ਪਤਾ ਚੱਲੂਗਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਕੌਣ ਸੀ, ਪਿਤਾ ਜੀ ਕੌਣ ਸੀ, ਛੋਟੇ ਸਾਹਿਬਜ਼ਾਦਿਆਂ ਦੇ ਭਰਾ ਕੌਣ ਸਨ, ਵੱਡੇ ਸਾਹਿਬਜ਼ਾਦਿਆਂ ਦੇ ਨਾਮ। ਇਸ ਤਰ੍ਹਾਂ ਆਪਾਂ ਛੋਟੇ ਛੋਟੇ ਕੁਐਸਚਨ ਅੱਜ ਤਿਆਰ ਕੀਤੇ ਨੇਗੇ ਆਪਣੇ ਬੱਚਿਆਂ ਨੂੰ ਕਰਵਾਉਣ ਵਾਸਤੇ, ਠੀਕ ਹੈ। ਮਾਤਾ ਗੁਜਰੀ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਕੀ ਲੱਗਦੇ ਸਨ? ਛੋਟੇ ਸਾਹਿਬਜ਼ਾਦਿਆਂ ਦੇ ਦਾਦਾ ਜੀ ਦਾ ਕੀ ਨਾਮ ਸੀ? ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸਨ? ਵੱਡੇ ਸਾਹਿਬਜ਼ਾਦਿਆਂ ਨਾਲ ਹੋਰ ਕਿੰਨੇ ਸਿੰਘ ਸ਼ਹੀਦ ਹੋਏ ਸਨ? ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਨੇ ਕਿੱਥੇ ਫੜਾਇਆ ਸੀ? ਛੋਟੇ ਅਤੇ ਵੱਡੇ ਸਾਹਿਬਜ਼ਾਦਿਆਂ ਜੀ ਦਾ ਕੀ ਨਾਮ ਸੀ? ਮਾਤਾ ਗੁਜਰੀ ਜੀ ਕਿੱਥੇ ਸ਼ਹੀਦ ਹੋਏ ਸਨ? ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਕਿੰਨੀ ਪੋਹ ਨੂੰ ਸ਼ਹੀਦ ਹੋਏ ਸਨ? ਵੱਡੇ ਸਾਹਿਬਜ਼ਾਦੇ ਕਿੰਨੀ ਪੋਹ ਨੂੰ ਸ਼ਹੀਦ ਹੋਏ ਸਨ? ਇਹ ਸਾਰੇ ਕੁਐਸਚਨ ਆਨਸਰ ਆਪਾਂ ਆਪਣੇ ਬੱਚਿਆਂ ਨੂੰ ਕਰਵਾਉਣੇ ਨੇਗੇ। ਕਈ ਵਾਰ ਨਹੀਂ ਪਤਾ ਹੁੰਦਾ ਵੀ ਵੱਡੇ ਸਾਹਿਬਜ਼ਾਦੇ ਕਿੰਨੀ ਪੋਹ ਨੂੰ ਸ਼ਹੀਦ ਹੋਏ ਸਨ, ਛੋਟੇ ਸਾਹਿਬਜ਼ਾਦੇ ਕਿੰਨੀ ਪੋਹ ਨੂੰ ਸ਼ਹੀਦ ਹੋਏ ਸਨ, ਕਿਉਂਕਿ ਅੱਜ ਕੱਲ੍ਹ ਅੰਗਰੇਜ਼ੀ ਤਰੀਕਾਂ ਤਾਂ ਆਪਣੇ ਯਾਦ ਰਹਿ ਜਾਂਦੀਆਂ ਨੇ, ਦੇਸੀ ਨਹੀਂ ਬੱਚਿਆਂ ਨੂੰ ਯਾਦ ਰਹਿੰਦੀਆਂ। ਤਾਂ ਇਹ ਆਪਾਂ ਬੱਚਿਆਂ ਨੂੰ ਯਾਦ ਕਰਵਾਉਣੀਆਂ ਨੇਗੀਆਂ, ਕੁਐਸਚਨ ਆਨਸਰ ਕਰਵਾਉਣੇ ਨੇ। ਪਹਿਲਾਂ ਆਪਾਂ ਬੱਚਿਆਂ ਤੋਂ ਕੁਛ ਸੁਣਨੇ ਨੇ, ਨਹੀਂ ਆਨਸਰ ਪਤਾ ਤਾਂ ਬੱਚਿਆਂ ਨੂੰ ਆਪਾਂ ਦੱਸਣੇ ਹੈ। ਦੇਖੋ, ਉਸ ਤੋਂ ਬਾਅਦ ਮਾਤਾ ਗੁਜਰੀ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਕੀ ਲੱਗਦੇ ਸਨ? ਮਾਤਾ ਜੀ ਲੱਗਦੇ ਸਨ। ਛੋਟੇ ਸਾਹਿਬਜ਼ਾਦਿਆਂ ਦੇ ਦਾਦਾ ਜੀ ਦਾ ਕੀ ਨਾਮ ਸੀ? ਗੁਰੂ ਤੇਗ ਬਹਾਦਰ ਜੀ ਸੀ। ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸਨ? ਚਮਕੌਰ ਸਾਹਿਬ। ਵੱਡੇ ਸਾਹਿਬਜ਼ਾਦਿਆਂ ਨਾਲ ਹੋਰ ਕਿੰਨੇ ਸਿੰਘ ਸ਼ਹੀਦ ਹੋਏ ਸਨ? 40 ਸਿੰਘ। ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਨੇ ਕਿੱਥੇ ਫੜਾਇਆ ਸੀ? ਮੋਰਿੰਡੇ ਕੋਤਵਾਲੀ ਵਿੱਚ। ਛੋਟੇ ਅਤੇ ਵੱਡੇ ਸਾਹਿਬਜ਼ਾਦਿਆਂ ਦੀ ਦਾਦੀ ਜੀ ਦਾ ਕੀ ਨਾਮ ਸੀ? ਮਾਤਾ ਗੁਜਰੀ ਜੀ। ਮਾਤਾ ਗੁਜਰੀ ਜੀ ਕਿੱਥੇ ਸ਼ਹੀਦ ਹੋਏ ਸਨ? ਫਤਿਹਗੜ੍ਹ ਸਾਹਿਬ ਵਿੱਚ। ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਕਿੰਨੀ ਪੋਹ ਨੂੰ ਸ਼ਹੀਦ ਹੋਏ ਸਨ? 13 ਪੋਹ ਨੂੰ। ਵੱਡੇ ਸਾਹਿਬਜ਼ਾਦੇ ਕਿੰਨੀ ਪੋਹ ਨੂੰ ਸ਼ਹੀਦ ਹੋਏ ਸਨ? 8 ਪੋਹ ਨੂੰ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਆਪਾਂ ਆਉਣ ਵਾਲੀਆਂ ਵੀਡੀਓ ਵੀ ਇਸ ਤਰ੍ਹਾਂ ਦੇ ਕੁਐਸਚਨ ਆਨਸਰ ਬਣਾ ਕੇ ਪਾਵਾਂਗੇ ਵੀਡੀਓ ਵੀ।